ਤੁਸੀਂ ਦੇਖ ਰਹੇ ਹੋ ਜੀ ਮਾਲਵਾ ਦੀ ਖਬਰ ਤੇ ਮੈਂ ਗੁਰਿੰਦਰ ਧੂੜੀਆ ਪੰਨੀ ਵਾਲਾ ਫੱਤਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਲੋਕ ਸਭਾ ਚੋਣਾਂ ਬਿਲਕੁਲ ਨਜ਼ਦੀਕ ਆ ਚੁੱਕੀਆਂ। ਇੱਕ ਜੂਨ ਨੂੰ ਜੋ ਇਲੈਕਸ਼ਨ ਹੋਣ ਜਾ ਰਹੇ ਨੇ, ਜਿਵੇਂ ਕਿ ਵੱਖ-ਵੱਖ ਪਾਰਟੀਆਂ ਨੇ ਆਪਣੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੇ ਨੇ। ਚੋਣ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਿਆ ਹੈ। ਜਿਵੇਂ ਕਿ ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਲੋਕ ਸਭਾ ਚੋਣਾਂ ਦੇ ਬਾਰੇ ਸਰਵੇ ਕਰਦੇ ਹਾਂ, ਕਿਹੜੀ ਪਾਰਟੀ ਚੰਗੀ, ਕਿਹੜੀ ਪਾਰਟੀ ਨੇ ਕੀਤੇ ਕੰਮ। ਅੱਜ ਅਸੀਂ ਪਹੁੰਚੇ ਹਾਂ ਲੋਕ ਸਭਾ ਹਲਕਾ ਬਠਿੰਡਾ ਅਤੇ ਵਿਧਾਨ ਸਭਾ ਹਲਕਾ ਲੰਬੀ ਦੇ ਪਿੰਡ ਗੁਰੂਸਰ ਯੋਧਾ ਦੇ ਵਿੱਚ। ਜਾਣਦੇ ਹਾਂ ਇੱਥੋਂ ਦੇ ਕਿਹੜੀ ਪਾਰਟੀ ਨੂੰ ਚੰਗੀ ਲੱਗਦੀ ਹੈ, ਕਿਹੜੀ ਪਾਰਟੀ ਨੇ ਕੀਤੇ ਕੰਮ ਹੈ, ਜਾਣਦੇ ਹਾਂ ਪਿੰਡ ਗੁਰੂਸਰ ਯੋਧੇ ਦੇ ਲੋਕਾਂ ਕੋਲੋਂ।
ਤੁਸੀਂ ਆਪਣਾ ਨਾਮ ਦੱਸੋ ਤੇ ਪਿੰਡ ਦੱਸੋ।
ਮੇਰਾ ਪਿੰਡ ਬੇਅੰਤ ਸਿੰਘ, ਮੇਰਾ ਪਿੰਡ ਗੁਰੂਸਰ ਯੋਧੇ, ਨਾਮ ਮੇਰਾ ਬੇਅੰਤ ਸਿੰਘ ਸੰਧੂ।
ਤੇ ਮ- ਮਤਲਬ ਤੁਹਾਨੂੰ ਕਿਹੜੀ ਪਾਰਟੀ ਚੰਗੀ ਲੱਗਦੀ ਹੈ? ਕਿਉਂਕਿ ਲੋਕ ਸਭਾ ਦੇ ਇਲੈਕਸ਼ਨ ਆ ਗਏ, ਪਹਿਲੀ ਜੂਨ ਨੂੰ ਵੋਟਾਂ ਹੈ ਤੇ ਬੜੇ ਨੇੜੇ ਆ ਗਏ, ਦਸ ਕੁ ਦਿਨ ਰਹਿ ਗਏ, ਤੇ ਕਿਹੜੀ ਪਾਰਟੀ ਤੁਹਾਨੂੰ ਚੰਗੀ ਲੱਗਦੀ ਹੈ ਤੇ ਕਿਹਦੀ ਪਾਰਟੀ ਦੀ ਸਪੋਰਟ ਕਰੋਗੇ?
ਐਤਕੀ ਕਾਂਗਰਸ ਪਾਰਟੀ ਬਹੁਤ ਵਧੀਆ ਸ- ਦੇ ਰਹੀ ਏ। ਇਕੱਠ ਏ ਕਾਂਗਰਸ ਪਾਰਟੀ ਦਾ ਨਾ ਪਹਿਲਾ ਫੁੱਟ ਸੀ ਜਿਹੜੀ, ਐਤਕੀ ਪੂਰੀ ਇਕਜੁੱਟ ਹੋ ਕੇ ਕਾਮਯਾਬੀ ਕਰਦੇ ਪਏ ਨੇ। ਦੂਜੀਆਂ ਪਾਰਟੀਆਂ ਸਾਰੀਆਂ ਹੀ ਕਿਸਾਨਾਂ ਨੂੰ ਡੋਬਣ ਤੇ ਹੋਈਆਂ, ਇਹਨਾਂ ਕਿਸਾਨ ਦੀ ਬਾਂਹ ਫੜੀ ਏ। ਕਿਸਾਨ ਦਾ ਸਾਰਾ ਮਤਲਬ ਕਰਜ਼ੇ ਮਾਫ ਦੀ, ਐਮਐਸਪੀ, ਹੋਰ ਵੀ ਸਵਾਮੀਨਾਥਨ ਰਿਪੋਰਟ ਵੀ ਲਾਗੂ ਕਰਨ ਦਾ ਵਾਅਦਾ ਕੀਤਾ।
ਕਿਸ ਅਹ ਕਾਂਗਰਸ ਪਾਰਟੀ ਨੇ ਸਵਾਮੀਨਾਥਨ ਰਿਪੋਰਟ ਦੀ ਇੱਕ ਮਤਲਬ ਹਮਾਇਤ ਕੀਤੀ ਸੀ ਵੀ ਜਦੋਂ ਅਸੀਂ ਆਏ ਤੇ ਲਾਗੂ ਕਰਾਂਗੇ।
ਹਾਂਜੀ।
ਪਹਿਲਾਂ ਡਾਕਟਰ ਮਨਮੋਹਨ ਸਿੰਘ ਰਹਿ ਗਿਆ ਦਸ ਸਾਲ, ਉਦੋਂ ਉਹਨਾਂ ਨੇ ਲਾਗੂ ਨਹੀਂ ਕੀਤੀ। ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਚੱਕ ਕੇ ਜਿਹੜਾ ਆਪਣਾ ਇਸ਼ਟ ਹੈ ਤਲਵੰਡੀ ਸਾਬੋ ਵਾਲੇ ਪਾਸੇ ਹੱਥ ਕਰਕੇ ਕਿਹਾ ਸੀ ਵੀ ਮੈਂ ਭਾਵੇਂ ਆੜ੍ਹਤੀਆਂ ਦਾ ਕਰਜ਼ਾ, ਭਾਵੇਂ ਬੈਂਕਾਂ ਦਾ ਕਰਜ਼ਾ, ਸੋਸਾਇਟੀਆਂ ਦਾ ਮੈਂ ਸਾਰਾ ਮਾਫ ਕਰੂੰਗਾ ਤੇ ਮੈਂ ਨਸ਼ਾ ਚਾਰ ਹਫ਼ਤਿਆਂ 'ਚ ਖਤਮ ਕਰ ਦੂੰਗਾ, ਪਰ ਉਹਦੇ ਤੇ ਉਹ ਪੂਰੇ ਨਹੀਂ ਉਤਰੇ।
ਇਹਦਾ ਜੀ ਜਿਹੜੀਆਂ ਝੂਠੀਆਂ ਸਹੁੰਆਂ ਖਾਣੀਆਂ ਮਾੜੀਆਂ ਹੁੰਦੀਆਂ ਨੇ। ਨਹੀਂ, ਉਹਨਾਂ ਜੋ ਕੀਤਾ ਉਹਨਾਂ ਨੂੰ ਆਪਦੀ ਕਰਨੀ ਦਾ ਫਲ ਮਿਲ ਗਿਆ। ਪਾਰਟੀ ਨੇ ਉਹਨਾਂ ਨੂੰ ਪਾਰਟੀ ਚੋਂ ਬਾਹਰ ਕਰ ਦਿੱਤਾ। ਅੱਜ ਉਹਨਾਂ ਦੇ ਪੱਲੇ ਕੁਝ ਨਹੀਂ ਰਹਿ ਗਿਆ। ਜਿਹੜੇ ਮੋਢੀ ਬਣਦੇ ਸੀ ਅੱਜ ਪਿਛੋਕੜ ਤੇ ਚਲੇ ਗਏ।
ਅੱਛਾ, ਇਹਦਾ ਮਤਲਬ ਵੀ ਤੁਸੀਂ ਨੁਕਸ ਕੱਢਦੇ ਹੋ ਕੈਪਟਨ ਅਮਰਿੰਦਰ ਸਿੰਘ ਤੇ ਤੇ ਕਾਂਗਰਸ ਕਾਂਗਰਸ ਪਾਰਟੀ ਦੇ ਵਿੱਚ ਕੋਈ ਨੁਕਸ ਨਹੀਂ?
ਕੋਈ ਨੁਕਸ ਨਹੀਂ ਜੀ। ਇਹਨਾਂ ਲੀਡਰਾਂ 'ਚ ਨੁਕਸ ਸੀ, ਉਹ ਪੂਰੇ ਹੋ ਗਏ। ਜਿਹੜੇ ਘਟੀਆ ਲੀਡਰ ਸੀ ਉਹ ਬਾਹਰ ਚਲੇ ਗਏ, ਬੀਜੇਪੀ 'ਚ ਚਲੇ ਗਏ। ਆ ਅੱਜ ਲੀਡਰ ਇੱਕ ਤੋਂ ਇੱਕ ਵਾਧੇ। ਰਾਜਾ ਵੜਿੰਗ ਬਹੁਤ ਵਧੀਆ ਪਾਰਟੀ ਨੂੰ ਦੇ ਰਹੇ ਨੇ ਅਗਾਊਂ। ਹਰ ਚੀਜ਼ ਹੀ ਕਾਂਗਰਸ ਪਾਰਟੀ ਅੱਗੇ ਲੈ ਕੇ ਆ ਰਹੀ ਤੇ ਲੋਕ ਵੀ ਕਾਂਗਰਸ ਦੇ ਨਾਲ ਜੁੜ ਗਏ ਨੇ। ਜੋ ਕਾਂਗਰਸ ਦੀ ਫੁੱਟ ਸੀ ਉਹ ਅੱਜ ਨਹੀਂ ਰਹੀ, ਅੱਜ ਏਕਤਾ ਪੂਰੀ।
ਨਹੀਂ ਬਾਈ ਜੀ, ਪ- ਪਹਿਲਾਂ ਅਕਾਲੀ ਦਲ ਪਾਰਟੀ ਸੀਗੀ, ਕੰਮ ਤਾਂ ਉਹਨਾਂ ਨੇ ਬਹੁਤ ਵਧੀਆ ਕੀਤੇ ਸੀਗੇ। ਹੁਣ ਜਿਹੜੀ ਆਮ ਆਦਮੀ ਪਾਰਟੀ ਹੈ, ਕੰਮ ਇਹ ਵੀ ਲੋਕ ਕਹਿ ਰਹੇ ਆ ਬਹੁਤ ਵਧੀਆ ਕਰ ਰਹੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਇਹ ਜਿਹੜੀ ਜੀ ਅਕਾਲੀ ਦਲ ਦੀ ਪਾਰਟੀ ਪਹਿਲਾਂ ਵਧੀਆ ਰਹਿ ਗਈ, ਹੁਣ ਜਦੋਂ ਦੀਆਂ ਬੇਅਦਬੀਆਂ ਹੋਈਆਂ ਨੇ, ਬੇਹਿਸਾਬਾ ਲੋਕਾਂ ਦਾ ਨਾਰਾਜ਼ਗੀ ਏ। ਲੋਕ ਇਹਨਾਂ ਦੀ ਬਾਂਹ ਨਹੀਂ ਫੜਦੇ, ਇਹ ਤਰਲੇ ਲੈਂਦੇ ਫਿਰਦੇ, ਕਦੇ ਕਿਤੇ ਜਾਂਦੇ, ਕਦੇ ਕਿਤੇ ਜਾਂਦੇ ਨੇ, ਪਰ ਅੱਗੋਂ ਕੋਈ ਹੰਗਾਰਾ ਨਹੀਂ ਭਰਦਾ। ਦੂਜੀਆਂ ਤਿੰਨੇ ਪਾਰਟੀਆਂ, ਜਿਹੜੀ ਆਮ ਆਦਮੀ ਪਾਰਟੀ, ਉਹਨੇ ਲੋਕਾਂ ਨਾਲ ਵਾਅਦੇ ਕੀਤੇ ਸੀ, ਬੀਬੀਆਂ ਨੂੰ ਹਜ਼ਾਰ ਰੁਪਈਆ ਦੇਵਾਂਗੇ, ਪਿਲਸਨ ਪੱਚੀ ਸੌ ਕਰਾਂਗੇ, ਕੋਈ ਵਾਅਦਾ ਨਹੀਂ ਪੂਰਾ ਹੋਇਆ। ਤੇ ਜਿਹੜਾ ਕੋਈ ਜਾਂਦਾ ਉਹ ਆਂਹਦਾ ਮੇਰੇ ਮੇਰੇ ਤਾਂ ਪੱਲੇ ਹੀ ਕੁਛ ਨਹੀਂ, ਮੈਂ ਤੁਹਾਡੇ ਕੰਮ ਕੀ ਕਰਾਂ। ਇਹ ਆਮ ਆਦਮੀ ਦੇ।
ਤੇ ਬੀਜੇਪੀ ਪਾਰਟੀ ਵੀ ਵਾਅਦੇ ਕਰੀ ਜਾਂਦੀ, ਹੁਣ ਪਿੰਡਾਂ ਦੇ ਵਿੱਚ ਆਈ ਜਾਂਦੇ ਵੀ ਅਸੀਂ ਤੁਹਾਡੇ ਮਸਲੇ ਹੱਲ ਕਰਾਂਗੇ।
ਨਹੀਂ ਜੀ, ਉਹਨਾਂ ਦਾ ਕੋਈ ਵੀ ਆਧਾਰ ਨਹੀਂਗਾ। ਪੰਜਾਬ ਦੇ ਵਿੱਚ ਤਾਂ ਉਹਨਾਂ ਦੇ ਵਿਰੋਧਤਾ ਹੁੰਦੀ ਪੂਰੀ। ਉਹਨਾਂ ਸਾਨੂੰ ਬਾਰਡਰਾਂ ਤੇ ਬਾ ਛੱਡਿਆ, ਗੋਲੀਆਂ ਚਲਾਈਆਂ, ਤੇ ਅੱਜ ਅਸੀਂ ਉਹਨਾਂ ਦੇ ਕਿਵੇਂ ਹਾਂ ਕਰਾਂਗੇ? ਸਾਰੇ ਲੋਕ ਉਹਦੇ ਤੋਂ ਦੁਖੀ ਨੇ, ਬੀਜੇਪੀ ਤੋਂ। ਮੋਦੀ ਨੂੰ ਤਾਂ ਜਾਣਾ ਹੀ ਚਾਹੀਦਾ, ਨਹੀਂ ਤੇ ਦੇਸ਼ ਉੱਜੜ ਜਾਏਗਾ।
ਠੀਕ ਠੀਕ ਹੈ ਜੀ।
ਠੀਕ ਹੈ ਜੀ। ਹਾਂਜੀ, ਤੁਸੀਂ ਤੁਹਾਡਾ ਪਿੰਡ ਕਿਹੜਾ ਤੇ ਨਾਂ ਕਿਹੜਾ?
ਗੁਰੂਸਰ ਯੋਧਾ ਜੀ ਪਿੰਡ, ਮੇਰਾ ਨਾਮ ਕਾਰ ਸਿੰਘ।
ਕਾਰਕ ਸਿੰਘ ਜੀ, ਦੱਸੋ ਵੀ ਕਿਹੜੀ ਪਾਰਟੀ ਦਾ ਇੱਥੇ ਗੁਰੂਸਰ ਯੋਧੇ ਦੇ ਵਿੱਚ ਜ਼ੋਰ ਆ, ਕਿਹੜੀ ਪਾਰਟੀ ਚੰਗੀ ਹੈ, ਕਿਹਨੇ ਕੰਮ ਕੀਤਾ ਤੁਹਾਡੇ ਪਿੰਡ ਦੇ? ਤੇ ਕੀ?
ਕੰਮ ਤਾਂ ਜੀ ਜਿਹੜਾ ਕੰਮ ਤਾਂ ਪਹਿਲਾਂ ਕਰ ਗਏ ਬਾਦਲ ਸਾਹਿਬ ਕਰ ਗਏ, ਹੁਣ ਨਵੀਂ ਸਰਕਾਰ ਨੇ ਕੁਝ ਨਹੀਂ ਕੀਤਾ ਜੀ।
ਅੱਛਾ।
ਪਹਿਲਾਂ ਬਹੁਤ ਕੰਮ ਕਰ ਗਏ ਜਦੋਂ ਬਾਦਲ ਸਾਹਿਬ ਸੀ, ਹੁਣ ਉਹ ਤੋਂ ਬਾਅਦ ਕੋਈ ਵੀ ਨਹੀਂ ਆਇਆ ਇੱਥੇ, ਨਾ ਹੀ ਕੋਈ ਵੋਟ ਆਖਣ ਆਇਆ ਤੇ ਨਾ ਹੀ।
ਕੀ ਕੁਛ ਕੀ ਕੀ ਕੁਛ ਕਰਕੇ ਬਾਦਲ ਸਾਹਿਬ?
ਬਾਦਲ ਸਾਹਿਬ ਬਹੁਤ ਕੁਝ ਬਣਾ ਕੇ ਜੀ ਸਾਨੂੰ, ਇਹ ਕੱਸੀ ਬਣਾ ਕੇ ਦੇ ਗਏ ਸਾਡੇ ਜ਼ਿਮੀਂਦਾਰਾਂ ਨੂੰ ਪਾਣੀ ਦੇ ਵਾਸਤੇ, ਆਟਾ ਦਾਲ ਸਾਨੂੰ ਦਿੱਤਾ ਉਹਨਾਂ ਨੇ, ਨਾਲ ਹੋਰ ਸਹੂਲਤਾਂ, ਮਕਾਨ ਵੀ ਦਿੱਤੇ ਸਾਨੂੰ ਉਦੋਂ ਦਿੱਤੇ ਉਹਨਾਂ ਨੇ, ਹੁਣ ਵੀ ਆਈ ਜਾਂਦੇ ਮਕਾਨ ਸਾਨੂੰ।
ਨਹੀਂ ਬਾਈ ਜੀ, ਅਹ ਜਿਵੇਂ ਵਿਧਾਨ ਸਭਾ ਦੇ ਇਲੈਕਸ਼ਨ ਆਉਂਦੇ ਆ, ਅਹ ਲੋਕ ਸਭਾ ਦੇ ਇਲੈਕਸ਼ਨ ਆਉਂਦੇ ਆ, ਪੰਚਾਇਤੀ ਇਲੈਕਸ਼ਨ ਆਉਂਦੇ ਆ, ਬਲਾਕ ਸੰਮਤੀ ਆਉਂਦੀ ਆ, ਹੋਰ ਵੱਖ-ਵੱਖ ਜਿਹੜੇ ਇਲੈਕਸ਼ਨ ਆਉਂਦੇ ਆ, ਅੱਡੋ ਅੱਡ ਪਾਰਟੀਆਂ ਦੇ ਨੁਮਾਇੰਦੇ ਪਿੰਡਾਂ ਦੇ ਵਿੱਚ ਆਉਂਦੇ ਆ, ਭਾਸ਼ਣ ਕਰਕੇ ਆਪਣੇ ਨਾਲ ਵੱਡੇ ਵੱਡੇ ਵਾਅਦੇ ਕਰਕੇ ਚਲੇ ਜਾਂਦੇ ਆ। ਕਿਹੜੀ ਪਾਰਟੀ ਆਪਣੇ ਵਾਅਦੇ ਪੂਰੇ ਕਰਦੀ ਹੈ, ਜਿਹੜੀ ਆਪਣੇ ਨਾਲ ਕਿਹੜੀ ਪਾਰਟੀ ਆਪਣੇ ਨਾਲ ਖੜਦੀ ਹੈ, ਕੀ ਕਹਿਣਾ ਚਾਹੋਗੇ ਜੀ?
ਸਾਡੇ ਤਾਂ ਜੇ ਕੋਈ ਵਾਅਦੇ ਨਹੀਂ ਪੂਰੇ ਆਏ, ਜਾਂ ਆ ਕੇ ਜਾਂਦੇ ਨੇ, ਆ ਕੇ ਜਾਂਦੇ ਨੇ, ਅਸੀਂ ਇਹ ਕਰਦਾ ਕਰਦਾ, ਕੁਝ ਨਹੀਂ ਕੀਤਾ। ਪਰ ਇੱਕ ਹੀ ਬੰਦਾ ਤੇ ਖਰਾ ਉਤਰਿਆ ਜਿਹੜਾ ਥੋੜਾ ਬਲਾ ਆਉਂਦਾ ਜਾਂਦਾ ਸੀ, ਕੁਝ ਨਹੀਂ ਕੀਤਾ ਇਹਨਾਂ ਨੇ।
ਤੁਸੀਂ ਮਤਲਬ ਇਹ ਨਹੀਂ ਸਮਝਦੇ ਵੀ ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲੇ, ਇੱਥੇ ਕੋਈ ਕਾਰਖਾਨੇ ਫੈਕਟਰੀਆਂ ਲੱਗਣ, ਇੱਥੇ ਸਾਨੂੰ ਨੌਕਰੀਆਂ ਮਿਲਣ, ਤੇ ਆਪਾਂ ਨੂੰ ਸਰਕਾਰਾਂ ਨੇ ਆਟੇ ਦਾਲ ਸਕੀਮ ਦੇ ਵਿੱਚ ਬਿਜਲੀ ਫ੍ਰੀ ਦੇ ਕੇ, ਮੁਫਤ ਦੀਆਂ ਚੀਜ਼ਾਂ ਦੇ ਕੇ, ਬੱਸਾਂ ਦਾ ਕਿਰਾਇਆ ਮੁਫਤ ਕਰਕੇ ਜਨਾਨੀਆਂ ਦਾ, ਤੇ ਇੱਥੇ ਉਲਝਾ ਕੇ ਰੱਖਤਾ, ਤੇ ਇਹੀ ਆਪਾਂ ਗੁਣ ਗਾਈ ਜਾਂਦੇ ਹਾਂ।
ਝਾਟਾ
ਤੇ ਆਪਾਂ ਵੱਡੀਆਂ ਗੱਲਾਂ ਜਿਹੜੀਆਂ ਉਹ ਕਿਉਂ ਨਹੀਂ ਸੋਚਦੇ?
ਸੋਚਦੇ ਹੀ, ਸੋਚਣਾ ਤਾਂ ਆਪਾਂ ਤਾਂ ਵੋਟ ਪਾ ਦਿੰਦੇ, ਉਹ ਤਾਂ ਸਾਰੇ ਹੀ ਜਾਂਦੇ ਨੇ, ਉਹ ਤਾਂ ਸਾਰੇ ਹੀ ਆਉਂਦੇ ਨੇ, ਤੁਹਾਨੂੰ ਆਹ ਵੀ ਦਾਂਗੇ, ਆਹ ਵੀ ਦਾਂਗੇ, ਤੁਹਾਨੂੰ ਨੌਕਰੀਆਂ ਵੀ ਬੱਚਿਆਂ ਨੂੰ ਦਾਂਗੇ, ਤੁਹਾਨੂੰ ਕਾਰਡ ਵੀ ਦਿੱਤੇ ਸੀ ਕਾਂਗਰਸ ਵਾਲਿਆਂ ਨੇ ਵੀ ਆਹ ਕਾਰਡ ਲੈ ਕੇ ਤੁਹਾਨੂੰ ਉਹਦੇ ਦੇਵਾਂਗੇ, ਕੁਛ ਨਹੀਂ, ਉਹ ਕਾਰਡ ਇੱਥੇ ਪਏ ਸਾਡੇ ਕੋਲੇ ਜੀ।
ਨਹੀਂ, ਤੁਸੀਂ ਇਹ ਨਹੀਂ ਤੁਸੀਂ ਇਹ ਨਹੀਂ ਤੁਸੀਂ ਇਹ ਨਹੀਂ ਸਮਝਦੇਗੇ ਵੀ ਜਿਹੜੇ ਸਰਕਾਰਾਂ ਹੈਗੀਆਂ ਵੱਡੇ ਵੱਡੇ ਵਾਅਦੇ ਕਰਕੇ, ਜਿਵੇਂ ਅਕਾਲੀ ਦਲ ਪਹਿਲਾਂ ਸਰਕਾਰ ਸੀ, ਇਹਨਾਂ ਨੇ ਆਪਾਂ ਨੂੰ ਠੂਠਾ ਫੜਾਤਾ ਇੱਕ, ਲਾਲਚ ਦੇ ਕੇ ਆਪਣੇ ਕੋਲ ਵੋਟਾਂ ਲੈ ਜਾਂਦੇ ਆ ਤੇ ਬਾਅਦ ਚ ਆਪਣੇ ਕੰਮ ਨਹੀਂ ਕਰਦੇ ਕੋਈ ਵੀ।
ਹਾਂਜੀ,
ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਉਹ ਤਾਂ ਕਰਦੇ ਰਹੇ ਕੁਝ ਥੋੜ੍ਹਾ ਕੁਝ ਨਾ ਕੋਈ ਨੌਕਰੀ ਲੱਗੇ, ਸਾਡੇ ਪਿੰਡ ਦੇ ਬਹੁਤ ਨੌਕਰੀ ਲੱਗੇ, ਉਦੋਂ ਵੀ ਲੱਗੇ ਨੇ ਸਾਡੇ।
ਨੌਕਰੀ ਦੇ ਇਹਨਾਂ ਨੇ ਤਰਤਾਲੀ ਹਜ਼ਾਰ ਲਾਤੀ ਬਣਾ।
ਸਾਡੇ ਪਿੰਡੋਂ ਤਾਂ ਇੱਕ ਅੱਧਾ ਹੀ ਲੱਗਾ ਹੋਊ, ਕੋਈ ਲੱਗਾ ਹੋਊ ਜੀ। ਸਾਡੇ ਤਾਂ ਨਹੀਂ। ਸਾਡੇ ਲੰਬੀ ਦੇ ਐਸੇ ਏਰੀਏ ਚ ਤਾਂ ਸਾਡੇ ਤੇ ਇੱਕ ਹੀ ਲੱਗਾ। ਸਾਡੇ ਉਦੋਂ ਇਕੱਠੇ ਮੁੰਡੇ ਪੰਜ ਪੰਜ ਛੇ ਛੇ ਲੱਗੇ ਨੇ।
ਕਾਕਾ, ਤੂੰ ਜ਼ਰੂਰ ਦੱਸੇਗਾ, ਮੈਨੂੰ ਲੱਗਦਾ ਪੜ੍ਹਿਆ ਲਿਖਿਆ ਲੱਗਦਾ ਤੂੰ ਮੈਨੂੰ।
ਨਹੀਂ ਜੀ, ਇੰਨਾ ਤਾਂ ਨਹੀਂ ਪੜ੍ਹੇ ਲਿਖੇ।
ਤੇਰਾ ਨਾਂ ਕੀ ਹੈ?
ਮੇਰਾ ਨਾਮ ਜੀ ਭਿੰਦਰ ਸਿੰਘ ਹੈ।
ਭਿੰਦਰ ਸਿੰਘ ਹੈ, ਯੂਥ ਹੈ ਭਿੰਦਰ ਸਿੰਘ। ਆਪਾਂ ਗੱਲ ਕਰਦੇ ਆ ਵੀ ਭਿੰਦਰ ਸਿੰਘ, ਵੀ ਕਿਹੜੀ ਪਾਰਟੀ ਤੁਹਾਨੂੰ ਚੰਗੀ ਲੱਗਦੀ ਹੈ ਨੌਜਵਾਨਾਂ ਨੂੰ, ਕਿਹੜੀ ਪਾਰਟੀ ਨੇ ਕੰਮ ਕੀਤੇ ਆ?
ਮੈਨੂੰ ਤਾਂ ਜੀ ਆਪਣੇ ਇਧਰ ਲੰਬੀ ਹਲਕੇ ਨੂੰ ਤਾਂ ਬਾਦਲ ਸਾਹਿਬ ਠੀਕ ਸੀ। ਠੀਕ ਹੈ ਜੀ। ਮੇਨ ਮੁੱਦਾ ਤਾਂ ਇਹ ਹੈ ਜੀ ਵੀ ਜੇ ਨੌਕਰੀ ਕੋਈ ਨੂੰ ਕੋਈ ਦਿੰਦਾ, ਨੌਕਰੀ ਤਾਂ ਹੀ ਕੋਈ ਕਰੂਗਾ ਜੇ ਕੋਈ ਨਸ਼ੇ ਤੋਂ ਮੁਕਤ ਹੋਊਗਾ। ਸਾਰੇ ਤਾਂ ਛੋਟੇ ਛੋਟੇ ਬੱਚੇ ਇੱਥੇ ਨਸ਼ਾ ਕਰੀ ਜਾਂਦੇ, ਨੌਕਰੀ ਕਿੰਨੇ ਲੱਗਣਾ? ਮੈਂ ਗੁਜਰਾਤ ਦੇ ਵਿੱਚ
ਨਹੀਂ ਬਾਈ ਜੀ, ਬਾਈ ਜੀ, ਇੱਕ ਮਿੰਟ, ਮੈਂ ਤੁਹਾਨੂੰ ਇੱਥੇ ਰੋਕਦਾ ਹੈਗਾ ਵੀ ਤੁਸੀਂ ਕਹਿੰਦੇ ਵੀ ਨਸ਼ੇ ਤੋਂ ਕੋਈ ਮੁਕਤ ਹੋਊਗਾ ਤੇ ਲੋਕ ਕਹਿ ਰਹੇ ਸ- ਨਸ਼ਾ ਹੀ ਇਹਨਾਂ ਨੇ ਅਕਾਲੀ ਦਲ ਨੇ ਲਿਆਂਦਾ ਹੈਗਾ।
ਹਾਂਜੀ ਸਰ। ਹਾਂਜੀ ਸਰ। ਹਾਂਜੀ, ਹਾਂਜੀ। ਇਹ ਤਾਂ ਜੀ ਹੁਣ ਉਹ ਸਿਆਸੀ ਪਾਰਟੀਆਂ ਨੇ ਉਹ ਜਾਣਨ, ਆਪਾਂ ਨੂੰ ਤਾਂ ਕੁਝ ਪਤਾ ਨਹੀਂ, ਪਰ ਮੈਂ ਜਿੰਨਾ ਕੁ ਮੈਨੂੰ ਸਮਝ ਹੈ ਮੈਂ ਤੁਹਾਨੂੰ ਉਹਨਾਂ ਕੁ ਦੱਸ ਰਿਹਾ। ਠੀਕ ਹੈ, ਖੁਦ ਮੇਰਾ ਭਰਾ ਹੈ ਇਹ ਇਸ ਦਲ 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 ਦੇ ਵਿੱਚ ਹੈ। ਠੀਕ ਹੈ, ਮੈਂ ਨਿੱਕੇ ਨਿੱਕੇ ਨੌਜਵਾਨਾਂ ਨੂੰ ਵੇਖਣਾ ਪਿਆ। ਮੈਂ ਹੁਣ ਗੁਜਰਾਤ ਕੰਬਾਈਨ ਚਲਾਉਣ ਜਾਂਦਾ ਜੀ, ਮੈਂ ਸੀਜ਼ਨ ਲਾਉਣ ਜਾਂਦਾ ਉੱਥੇ। ਹਿਸਾਬ ਲਾ ਲਓ ਵੀ ਦਾਰੂ ਵੀ ਬੈਨ ਹੈ ਤੇ ਆਪਣੇ ਪੰਜਾਬ ਦੇ ਵਿੱਚ ਹਰ ਇੱਕ ਚੀਜ਼ ਅਹ, ਨਸ਼ਾ ਵਿਕ ਰਿਹਾ। ਉੱਥੇ ਦਾਰੂ ਵੀ ਨਹੀਂ ਮਿਲਦੀ, ਉੱਥੇ ਕੋਈ ਹਰ ਬੰਦਾ ਨਸ਼ੇ ਤੋਂ ਮੁਕਤ ਆ, ਹਰ ਇੱਕ ਬੰਦਾ ਕੰਮ ਕਰਦਾ। ਅੱਸੀ ਅੱਸੀ ਪਚਾਸੀ ਪਚਾਸੀ ਸਾਲ ਦੀਆਂ ਸਿੱਟੇ ਚੁਗਣ ਦੀਆਂ। ਇੱਥੇ ਸਾਡਾ ਪੰਤਾਲੀ ਸਾਲਾਂ ਤੋਂ ਬਾਅਦ ਅਹ, ਮੰਜੇ ਤੋਂ ਨਹੀਂ ਉੱਠਦਾ ਪਿਆ।
ਤੇ ਕੈਪਟਨ ਸਾਹਿਬ ਤਾਂ ਕਹਿੰਦੇ ਸੀ ਮੈਂ ਚਾਰ ਹਫ਼ਤਿਆਂ 'ਚ ਨਸ਼ਾ ਖਤਮ ਕਰ ਦੂੰਗਾ, ਕਿ ਉਹ ਜਿੰਨੇ ਚਿਰ ਸਰਕਾਰ ਦੇ ਵਿੱਚ ਰਹੇ ਆ ਉਹਨਾਂ ਕੋਈ ਚਾਰ ਹਫ਼ਤਿਆਂ 'ਚ ਨਸ਼ਾ ਖਤਮ ਹੋ ਹੋ ਗਿਆ ਕੋਈ?
ਨਹੀਂ ਸਰ, ਉਹਨਾਂ ਨੇ ਕਿਹਾ ਤਾਂ ਬਹੁਤ ਕੁਛ ਸੀ ਪਰ ਨਸ਼ਾ ਹੋਇਆ ਨਹੀਂ।
ਤੇ ਆਮ
ਇਹ ਕਿਹੜਾ ਤੇ ਨਾਂ ਕਿਹੜਾ ਹੈ, ਕੀ ਹੈ ਜੀ?
ਪਿੰਡ ਗੁਰੂਸਰ ਯੋਧਾ।
ਨਾਂ ਕੀ ਹੈ ਜੀ?
ਪੂਰਨ ਸਿੰਘ।
ਪਾਰਟੀ ਕਿਹੜੀ ਚੰਗੀ ਹੈ ਜੀ, ਇਲੈਕਸ਼ਨ ਆ ਗਿਆ ਉੱਤੇ?
ਪਾਰਟੀਆਂ ਸਾਰੀਆਂ ਚੰਗੀਆਂ ਨੇ, ਮਾੜੀ ਕਿਹੜੀ ਪਾਰਟੀ ਜੀ?
ਮਾਸੀ ਕਹਿੰਦੇ ਸਾਰੀਆਂ ਮਾੜੀਆਂ, ਕੋਈ ਵੀ ਨਹੀਂ ਚੰਗੀ।
ਉਹ ਸਾਰੀਆਂ ਚੰਗੀਆਂ ਜੀ, ਆਪਾਂ ਸਾਰੀਆਂ ਚੰਗੀਆਂ ਨੇ ਹਾਂ, ਕੋਈ ਮਾੜੀ ਨਹੀਂ ਪਾਰਟੀ ਜੀ।
ਨਹੀਂ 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 ਕੰਮ ਤੁਹਾਡੇ ਪਿੰਡ ਦੇ ਕੰਮ ਹੈ, ਕਿਹੜੀ ਪਾਰਟੀ ਨੇ ਜ਼ਿਆਦਾ ਕੀਤੇ ਆ?
ਹਾਂ, ਕੰਮ ਸਾਰੀਆਂ ਕੀਤੀਆਂ ਉਹਦੀਆਂ ਪਾਰਟੀਆਂ।
ਆਮ ਪਾਰਟੀ ਨੇ ਵੀ ਕੰਮ ਕੀਤੇ ਆ?
ਹਾਂਜੀ ਹਾਂਜੀ।
ਤੇ ਕਾਂਗਰਸ ਨੇ, ਅਕਾਲੀ ਦਲ ਨੇ?
ਸਭ ਕੀਤੇ ਹੁੰਦੇ, ਜਿੰਨੇ ਜਿੰਨੇ ਜੋਗੇ ਹੁੰਦੇ ਸਾਰੇ ਕਰਦੀਆਂ ਜੀ। ਹਾਂ।
ਅੱਛਾ, ਤੁਹਾਨੂੰ ਸਾਰੀਆਂ ਚੰਗੀਆਂ ਲੱਗਦੀਆਂ।
ਹਾਂਜੀ ਹਾਂਜੀ।
ਵੋਟ ਤਾਂ ਫਿਰ ਇੱਕ ਨੂੰ ਹੀ ਪਾਓਗੇ?
ਹਾਂਜੀ, ਵੋਟਾਂ ਤਾਂ ਫਿਰ ਵੇਖੋ ਹੋਰ ਮੌਕਾ ਦੱਸੂ ਉਹ ਤਾਂ।
ਠੀਕ ਹੈ ਜੀ, ਇਹਦਾ ਮਤਲਬ ਵੀ ਤੁਸੀਂ ਨਹੀਂ ਦੱਸਣਾ ਚਾਹੁੰਦੇ ਇਰਾਦਾ ਆਪਦਾ। ਹਾਂਜੀ, ਤੁਹਾਡਾ ਕਿਹੜਾ ਪਿੰਡ ਹੈ?
ਆਪਣਾ ਵੈਸੇ ਗੁਰੂਸਰ ਯੋਧਾ ਜੀ।
ਤੇ ਨਾਂ ਕੀ ਹੈ ਜੀ?
ਗੁਰਮੇਜ ਸਿੰਘ ਜੀ।
ਚੰਗੀ ਪਾਰਟੀ ਕਿਹੜੀ ਹੈ?
ਸਾਰੀਆਂ ਚੰਗੀਆਂ ਜੀ, ਕੋਈ ਪਾਰਟੀ ਮਾੜੀ ਜੇ ਸਾਡੇ ਵਾਸਤੇ ਸਾਰੀਆਂ ਚੰਗੀਆਂ ਨੇ, ਕੋਈ ਵੀ ਨਹੀਂ ਮਾੜੀ।
ਕਿਤੇ ਰਹਿ ਕਰਕੇ ਤਾਂ ਨਹੀਂ ਬੈਠੇ?
ਨਹੀਂ ਨਹੀਂ, ਸਾਰੀਆਂ ਚੰਗੀਆਂ ਨੇ, ਮਤਲਬ ਵੀ ਸਾਡੇ ਵਾਸਤੇ ਸਾਰੀਆਂ ਚੰਗੀਆਂ ਨੇ।
ਨਹੀਂ ਬਾਪ ਨਹੀਂ ਬਾਪੂ ਜੀ, ਬਾਪੂ ਜੀ,
ਬਾਦਲ ਸਾਹਿਬ ਵੀ ਚੰਗਾ ਹੈ, ਕਾਂਗਰਸ ਵੀ ਚੰਗੀ ਹੈ, ਆਮ ਵਾਲੇ ਵੀ ਚੰਗੇ, ਪਾਣੀ ਬੜਾ ਮੰਗਾਇਆ ਉਹਨੇ ਵੋਟਰਾਂ ਦਾ, ਦਿੱਤੀ ਨੇ ਲਾਈਟ ਬਹੁਤ।
ਬਾਪ- ਹਾਂ, ਬਾਪੂ ਜੀ, ਜਿਵੇਂ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਹੁਣ ਚੋਣ ਮੈਦਾਨ 'ਤੇ ਉਤਰੇ ਆ, ਲੋਕ ਸਭਾ ਦੇ ਇਲੈਕਸ਼ਨ ਬਿਲਕੁਲ ਨੇੜੇ ਆ ਗਏ ਆ, ਇੱਕ ਜੂਨ ਨੂੰ ਵੋਟਾਂ ਪੈਣ ਜਾ ਰਹੀਆਂ ਨੇ। ਵੱਖ-ਵੱਖ ਪਾਰਟੀਆਂ ਨੇ ਆਪਦੇ ਨੁਮਾਇੰਦੇ ਉਮੀਦਵਾਰ ਖੜੇ ਕਰਤੇ ਆ, ਚੋਣ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਿਆ। ਕਿਹੜੀ ਪਾਰਟੀ ਤੁਹਾਨੂੰ ਚੰਗੀ ਲੱਗਦੀ ਹੈ? ਕਿਹੜੀ ਪਾਰਟੀ ਨੇ ਤੁਹਾਡੇ ਪਿੰਡ ਦੇ ਕੰਮ ਕੀਤੇ ਆ?
ਤੇ ਸਾਰਿਆਂ ਨੇ ਕੰਮ ਕੀਤੇ ਹੀ, ਕੰਮ ਕਿਹੜੇ ਨੇ ਕਿ ਜਿਹੜਾ ਜਿੰਨੇ ਚੁੱਕ ਕੇ ਸਾਰੇ ਹੀ ਕਰੀ ਗਏ ਨੇ।
ਠੀਕ ਆ ਜੀ, ਹਾਂਜੀ, ਤੁਸੀਂ ਦੱਸੋ ਜੀ।
ਠੀਕ ਹੈ ਜੀ।
ਹਾਂਜੀ, ਮੇਰਾ ਪਿੰਡ ਗੁਰੂਸਰ ਯੋਧਾ ਜੀ, ਨਾਮ ਰਿਸ਼ਪਾਲ ਸਿੰਘ ਜੀ।
ਹੂੰ ਹਾਂਜੀ।
ਸਾਰੀਆਂ ਪਾਰਟੀਆਂ ਚੰਗੀਆਂ ਜੀ, ਵਧੀਆ ਪਾਰਟੀਆਂ, ਜਿਹੜਾ ਕੰਮ ਕਰਦਾ, ਜਿਹੜਾ ਪਾਰਟੀ ਆਉਂਦੀ ਆ ਕੰਮ ਜਿੰਨੇ ਜੋ ਕਰਦੇ ਹੀ ਆ ਜੀ।
ਮੈਨੂੰ ਲੱਗਦਾ ਤੁਸੀਂ ਪਹਿਲਾਂ ਰਾਇ ਤਾਂ ਨਹੀਂ ਕਰ ਲਈ ਸਾਨੂੰ ਵੇਖ ਕੇ?
ਨਹੀਂ ਨਹੀਂ, ਕੋਈ ਨਹੀਂ ਨਹੀਂ ਕੀਤੀ ਜੀ।
ਨਹੀਂ, ਕੰਮ ਕਰਨੇ ਵਿਚਾਰੇ ਜਿਹਨੇ ਵੀ ਆਉਣਾ ਇਹ ਵੀ ਕਰਦੇ
ਹਾਂ ਹਾਂ, ਨਹੀਂ ਠੀਕ ਆ।
ਨਹੀਂ, ਜਿਹੜੇ ਜਿਹੜੇ ਲੋਕ ਪਾਰਟੀਆਂ ਜਿਹਨਾਂ ਤੇ ਵਾਅਦੇ ਕਰਕੇ ਆਉਂਦੀਆਂ ਹੈਗੀਆਂ, ਉਹ ਤੁਹਾਡੇ ਪਿੰਡਾਂ ਦੇ ਵਿੱਚ ਲੋਕ ਵਾਅਦੇ ਪੂਰੇ ਕਰਦੇ ਆ ਪਾਰਟੀਆਂ ਵਾਲੇ ਸਾਰੇ?
ਆ।
ਉਹ ਹੋਈ ਜਾਣਗੇ ਜੀ, ਦੋ ਸਾਲ ਹੋਏ ਹੋਰ ਗਾਂਹ ਹੋ ਜਾਣਗੇ ਬਾਅਦ ਜੀ, ਪੰਜ ਸਾਲ ਤੱਕ ਵੇਖਣਾ ਹੀ ਪੈਣਾ ਕੀ ਕਰਦੇ ਆ ਜੀ।
ਬਾਰੇ ਪੂਰੇ ਬਾਦਲ ਹੀ ਕਰਦੇ, ਦੂਜਾ ਦਾ ਸਤਨਾਮ ਨਹੀਂ ਜਿਵੇਂ ਤੈਨੂੰ ਪਤਾ।
ਹਾਂ, ਹੁਣ ਹੁਣ ਥੋੜ੍ਹੀਆਂ ਜਿਹੀਆਂ ਹੁਣ ਥੋੜ੍ਹੀਆਂ ਜਿਹੀਆਂ ਗੱਲਾਂ ਤੁਹਾਡੀਆਂ ਸਾਹਮਣੇ ਆਉਂਦੀਆਂ ਥੋੜ੍ਹੀਆਂ ਜਿਹੀਆਂ।
ਹਾਂ, ਥੋੜਾ ਜਿਹਾ, ਹਾਂ, ਫੁੱਟੇ ਫੁੱਟੇ ਆ ਮਾੜੇ ਮਾੜੇ। ਥੋੜੇ ਥੋੜੇ।
ਥੋੜ੍ਹੀਆਂ ਬਾਦਲ ਹੀ ਕਰਦੇ ਨੇ, ਦੂਜੇ ਦਾ ਮੈਂ ਸਤਨਾਮ ਹੀ।
ਹਾਂ।
ਹਾਂ, ਥੋੜੇ।
ਤੇ ਵੋਟਾਂ ਵੀ ਇੱਥੇ ਸਾਡੇ ਪਿੰਡ ਚੋਂ ਜ਼ਿਆਦੀਆਂ ਬਾਦਲ ਨੂੰ ਪੈਣੀਆਂ, ਦੂਜਿਆਂ ਨੂੰ ਕੁਛ ਨਹੀਂ ਪੈਣਾ ਪੈਣਾ।
ਹਾਂ, ਫੁੱਟੇ ਆ ਨਾ।
ਤੇ ਬਾਦਲ ਸਾਹਿਬ ਇੱਥੇ ਬ- ਆਪ ਤਾਂ ਹੁਣ ਹੈ ਨਹੀਂਗੇ, ਆਪ ਤਾਂ ਪਰਲੋਕ ਸੁਧਾਰ ਗਏ ਆ। ਤੇ ਸੁਖਬੀਰ ਜੀ ਤੁਹਾਡੇ ਪਿੰਡ ਆਉਂਦੇ ਇੱਥੇ?
ਉਹਦੀ ਉਹਦੀ ਅਨਸਰ ਹੈਗੀ ਨੇ ਕਾ।
ਹਾਂ, ਤੁਹਾਡੇ ਸੁ- ਸੁਖਬੀਰ ਜੀ ਇੱਥੇ ਆਉਂਦੇ ਆ ਤੁਹਾਡੇ ਪਿੰਡ? ਹਰਸਿਮਰਤ ਕੌਰ ਆਉਂਦੀ ਆ ਤੁਹਾਡੇ ਪਿੰਡ?
ਭਾਵੇਂ ਨਾ ਵੀ ਆਉਣ, ਫੇਰ ਵੀ ਵੋਟਾਂ ਉਹਨੂੰ ਪੈਣਗੀਆਂ ਕੀ।
ਠੀਕ ਹੈ ਜੀ।
ਠੀਕ ਹੈ ਜੀ, ਮਿਹਰਬਾਨੀ। ਹਾਂਜੀ, ਤੁਸੀਂ ਦੱਸੋ ਨਾਂ ਕੀ ਹੈ ਜੀ?
ਐਤਕੀ ਵੋਟਾਂ ਉਹਨੂੰ ਹੀ ਪੈਣਗੀਆਂ।
ਹਾਂਜੀ, ਸੰਤ ਸਿੰਘ ਜੀ।
ਤੇ ਕਿਹੜੀ ਪਾਰਟੀ ਚੰਗੀ ਹੈ?
ਐਤਕੀ ਪੂਰਾ ਜ਼ੋਰ ਹੈ ਉਹਦਾ।
ਅਸੀਂ ਤਾਂ ਬਾਦਲ ਸਾਹਿਬ ਨੂੰ ਹੀ ਪਾਉਣੇ ਨੇ।
ਉਹਨੂੰ ਵੋਟ ਪਾਉਣੀ ਮੈਂ ਤਾਂ
ਬਾਦਲ ਸਾਹਿਬ ਨੇ ਪਾਉਣੇ ਨੇ।
ਹਾਂ, ਪਹਿਲੋਂ ਲੈ ਕੇ।
ਬਹੁਤ ਕੰਮ ਕੀਤੇ ਬਾਦਲ ਸਾਹਿਬ ਨੇ ਤੁਹਾਡੇ ਪਿੰਡ ਦੇ।
ਵਧੀਆ ਕੰਮ ਕਰਕੇ ਸਾਰਾ ਕੁਝ, ਹਾਂਜੀ।
ਕਿਹੜੇ ਕਿਹੜੇ ਕੰਮ ਕੀਤੇ ਬਾਦਲ ਸਾਹਿਬ ਨੇ ਜੀ?
ਸਾਰੇ ਉਹਨੇ ਚ ਪਾਣੀ ਚੋ ਕੇ ਬਣਦੇ ਡੁੱਬੇ ਲੋਕ ਸਾਰੇ ਕੱਢੇ ਉਹਨਾਂ
ਅੱਛਾ,
ਆ ਜਿਹੜੀਆਂ ਗਲੀਆਂ ਸਭ
ਉਧਰੋਂ, ਗਲੀਆਂ ਨਾਲੀਆਂ ਦਾ ਉਹ ਸਾਰਾ ਉਹਨਾਂ ਦਾ ਹੀ, ਅੱਗੇ ਸੜਕਾਂ
ਤੇ ਤੁਸੀਂ
ਆ ਨਾਲੀਆਂ ਨੂਲੀਆਂ
ਦਾ ਕੰਮ ਹੈ।
ਤੇ ਆਪਦਾ ਕੋਈ ਨਿੱਜੀ ਕੰਮ ਹੀ ਲਿਆ ਉਹਨਾਂ ਤੋਂ?
ਸਾਰੇ ਕੰਮ ਹੀ ਉਹਨਾਂ ਕੀਤੇ ਨੇ।
ਬਥੇਰੇ ਕੰਮ ਵਿਚਾਰਿਆਂ ਦਿੱਤੇ ਨੇ, ਕ- ਆਏ ਸਾਲ ਤੇ ਭਾਵੇਂ ਕੋਈ ਨਾ ਕੋਈ ਆ ਦੇ ਜਾਂਦੇ।
ਹੂੰ, ਠੀਕ ਹੈ,
ਆ ਸਾਰੇ ਸੇਮ ਵਾਲੇ ਵੀ ਉਹਨਾਂ ਕਢਾਏ ਨਹੀਂ ਰਹੇ ਤੇ ਡੁੱਬ ਕੇ ਮਰ ਜਾਣਾ ਹੈ।
ਹਾਂਜੀ। ਹਾਂ, ਨਹੀਂ ਸਿਹਤ ਤੇ ਉਂਝ ਹੀ ਡੁੱਬੇ।
ਠੀਕ ਹੈ, ਠੀਕ ਹੈ।
ਉਹ ਚੱਲ ਪੰਜਾਹ ਕੋ
ਬਹੁਤ ਕੰਮ ਕੀਤੇ ਵਿਚਾਰੇ ਬੰਦੇ।
ਹਾਂਜੀ, ਹੁਣ ਤੁਸੀਂ ਦੱਸੋ ਜੀ ਨਾਂ ਆਪਣਾ।
ਠੇਕੇਦਾਰ ਸਾਹਿਬ, ਠੇਕੇਦਾਰ।
ਅਮਰੀਕ ਸਿੰਘ ਜੀ, ਪਿੰਡ ਗੁਰੂਸਰ ਯੋਧਾ ਜੀ।
ਹਾਂ, ਦੱਸੋ ਜੀ। ਹਾਂਜੀ, ਕਿਹੜੀ ਪਾਰਟੀ ਚੰਗੀ ਹੈ?
ਪਾਰਟੀਆਂ ਸਾਰੀਆਂ ਠੀਕ ਨੇ, ਅਕਾਲੀ ਵੀ ਠੀਕ ਨੇ, ਕਾਂਗਰਸ ਵੀ ਠੀਕ ਨੇ।
ਅੱਛਾ। ਅੱਛਾ, ਤੇ ਹੁਣ ਵਾਲੇ?
ਹਾਂਜੀ। ਹੁਣ ਵੀ ਠੀਕ ਨੇ। ਆਈਏ ਤੇ ਇੱਕ ਤਾਂ ਕੋਈ ਨਹੀਂ, ਗਾਂਹ ਵੇਖੋ ਹੁਣ ਕੀ ਬਣਦਾ ਜੀ।
ਆਪਾਂ ਤਾਂ ਸਾਡੇ ਸਾਰੇ ਚੰਗੇ ਨੇ,
ਅੱਛਾ,
ਹਾਂਜੀ।
ਆਪਾਂ ਕਿਉਂ ਕਹਿਣ ਮਾੜੇ
ਹਾਂ।
ਸਾਰੀਆਂ ਨੂੰ ਚੰਗੀਆਂ ਸਮਝਦੇ ਸੀ।
ਆਖੀਏ ਕਿ ਨਹੀਂ ਵੀ ਨਾ ਕਹਿਣ ਦੇਣਾ ਕੋਈ।
ਹਾਂ ਹਾਂ, ਮਿਹਨਤ ਹੀ ਮਿਲਣੀ, ਉਹ ਜੋ ਕਰਾਂਗੇ ਮਿਲੇਗਾ।
ਪਰ ਇਹਨੇ ਸਾਨੂੰ ਮੂੰਹ ਨਹੀਂ ਵਿਖਾਇਆ
ਉਹੀ ਮਿਲਣਾ।
ਹਾਂ, ਕੋਈ ਨਹੀਂ ਕੋਈ ਦਿੰਦਾ ਹੁਣ।
ਕੰਮਾਂ ਬਣਾ ਕੇ।
ਠੀਕ ਹੈ ਜੀ, ਮਿਹਰਬਾਨੀ ਸਰ।
ਠੀਕ ਹੈ ਜੀ, ਮਿਹਰਬਾਨੀ।